ਬੁਰੀ ਤਰ੍ਹਾਂ ਤੋੜੀ ਭੰਨੀ ਗਈ ਇਹ ਬੋਲੇਰੋ ਗੱਡੀ ਇਸ ਤੇ ਖੰਡਿਆਂ ਕਿਰਪਾਨਾਂ ਤੇ ਹੋਰ ਤੇਜ਼ ਤਾਰ ਹਥਿਆਰਾਂ ਦੇ ਨਾਲ ਹਮਲਾ ਕਰ ਤਿੰਨ ਮੁਲਾਜ਼ਮਾਂ ਨੂੰ ਗੰਭੀਰ ਰੂਪ ਚ ਜ਼ਖਮੀ ਕੀਤਾ ਗਿਆ ਜਿਸ ਦੀ ਵੀਡੀਓ ਇਸ ਵੇਲੇ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਅਸਲ 'ਚ ਇੱਕ ਗੱਡੀ ਆਪਕਾਰੀ ਮਹਿਕਮੇ ਦੀ ਦੱਸੀ ਜਾ ਰਹੀ ਹੈ ਜਿੱਥੇ ਮਹਿਕਮੇ ਨੂੰ ਇਹ ਸੂਚਨਾ ਮਿਲੀ ਸੀ ਕਿ ਖਾਨਪੁਰ 'ਚ ਕੁਝ ਘਰਾਂ 'ਚ ਨਾਜਾਇਜ਼ ਸ਼ਰਾਬ ਵਿਕਦੀ ਹੈ ਤੇ ਫਿਰ ਮੁਲਾਜ਼ਮ ਰੇਡ ਕਰਨ ਲਈ ਪਹੁੰਚ ਗਏ ਰਾਤ ਇਹ ਉਹਨਾਂ ਸਰਕਾਰੀ ਕਲੈਕਸ਼ਨ ਵੀ ਕਰਨੀ ਸੀ ਪਰ ਰਾਹ ਜਾਂਦਿਆਂ 15-20 ਗੁੰਡਿਆਂ ਨੇ ਇਹਨਾਂ ਦੀ ਗੱਡੀ ਨੂੰ ਘੇਰ ਜਾਨਲੇਵਾ ਹਮਲਾ ਕਰ ਦਿੱਤਾ ਦੱਸਿਆ ਜਾ ਰਿਹਾ ਹੈ ਕਿ ਬੀਤੇ ਦਿਨ ਵੀ ਮਹਿਕਮੇ ਵੱਲੋਂ ਨਾਜਾਇਜ਼ ਸ਼ਰਾਬ ਵੇਚਣ ਵਾਲਿਆਂ ਤੇ ਰੇਡ ਕਰਨ ਦਾ ਮਾਮਲਾ ਦਰਜ ਕੀਤਾ ਗਿਆ ਸੀ ਜਿਸ ਦੀ ਖੁੰਧਕ ਵੱਜੋਂ ਇਹ ਹਮਲਾ ਹੋਇਆ ਦੱਸਿਆ ਜਾ ਰਿਹਾ ਹੈ ਇਸ ਸਰਮੇ ਆਰਡੀ ਇੰਟਰਪ੍ਰਾਈਜ਼ਸ ਵੱਲੋਂ ਰੇਡ ਪਾਰਟੀ ਨੂੰ ਚਾਰਜ ਦਾ ਕੰਮ ਪ੍ਰਾਪਤ ਨਾ ਕੱਲ ਸਤੋਂ ਇਨਫੋਰਮੇਸ਼ਨ ਸਿੱਗੀ ਗੋਪਾ ਗਰਨਗਰਪਾਲੋਂ ਦੇ ਮੁੰਡਿਆਂ ਦੇ ਘਰ ਸ਼ਰਾਬ ਪਈ ਆ ਅਸੀਂ ਸੀਆਈਜੀਐਸ ਸਟਾਫ ਨੂੰ ਨਾਲ ਲੈ ਕੇ ਉਹਨਾਂ ਦੇ ਘਰ ਰੇਡ ਕੀਤੀ ਤੇ ਸਾਨੂੰ ਸ਼ਰਾਬ ਦੀ ਬਰਾਮਦ ਹੋ ਗਈ ਤੇ ਅਸੀਂ ਸੀਆਈਜੀਐਸ ਸਟਾਫ ਮਕਦਮਾ ਵੀ ਦਰਜ ਕਰਵਾਇਆ ਉਦੀ ਗੰਦਸ਼ੀ ਰੱਖਦੇ ਆ ਇਹਨਾਂ ਨੇ ਅੱਜ ਅਸੀਂ ਜੇ ਤਾਂ ਆਪਣੇ ਸਰਕਲ ਚ ਗੇੜਾ ਮਾਰਦੇ ਸੀ ਸਾਡੇ ਤੋਂ ਦੋ ਤਿੰਨ ਦੁਕਾਨਾਂ ਦਾ ਕੈਸ਼ ਵੀ ਸੀਗਾ 60-70000 ਰੁਪਿਆ ਤੇ ਹੋਰ ਵੀ ਤੇ ਇਹਨਾਂ ਨੇ ਦੋ ਗੱਡੀਆਂ ਸਾਡੇ ਹਲਦੋ ਖਾਨਪੁਰ ਸਾਡੇ ਠੀਕੇ ਤੇ ਮੋਰੀ ਜਦੋਂ ਆਪਾਂ ਤੀਸਰੇ ਚੌਥੇ ਠੀਕੇ ਦਾ ਕੈਸ਼ ਚੱਕਣ ਲੱਗੇ ਆ ਇੱਕ ਗੱਡੀ ਵੋਕਸ ਵੈਗਨ ਦੀ ਵਿੰਟੋ ਮੋਰੀ ਲਈ ਅੱਗੇ ਲਾ ਦਿੱਤੀ ਤੇ ਇੱਕ ਗੱਡੀ ਪਿੱਛੇ ਲਿਆ ਕੇ ਲਾ ਦਿੱਤੀ ਬਾਕੀ ਐਕਟਵਾ ਤੇ ਸੀਗੇ ਵੀ ਬਚੀ ਜਾਣੇ ਸੀ ਪਿਸਤਲ ਦੀ ਨੋਕ ਤੇ ਇਹਨਾਂ ਨੇ ਗੱਡੀ ਦੀ ਪਿਸਤਲ ਦਿਖਾ ਕੇ ਗੱਡੀ ਤੇ ਕੋਈ ਬਾਕੀ ਇੱਟਾਂ ਮਾਰਨੀਆਂ ਸ਼ੁਰੂ ਕਰਤੀਆਂ ਖੰਡੇ ਦਾ ਤਰ ਮਾਰਨੇ ਸ਼ੁਰੂ ਕਰਤੇ ਮੇਰੇ ਕਾਫੀ ਸੱਟਾਂ ਲੱਗੀਆਂ ਖੰਡੇ ਦਾ ਮਾਰੇ ਆ ਤੇ ਇੱਟਾਂ ਮਾਰ ਗਿਆ ਮੈਂ ਤੇ ਮੇਰੇ ਨਾਲ ਤੇ ਜਿਹੜੇ ਸਾਥੀ ਸੀਗੇ ਮੇਰਾ ਡਰਾਈਵਰ ਉਹਦੇ ਵੀ ਕਾਫੀ ਸੱਟਾਂ ਲੱਗੀਆਂ ਤੇ ਮੇਰੇ ਤੀਸਰੇ ਬੰਦੇ ਦੇ ਵੀ ਕਾਫੀ ਸੱਟਾਂ ਲੱਗੀਆਂ ਕਿੰਨੇ ਤੁਸੀਂ ਕਿੰਨੇ ਬੰਦੇ ਸੀ ਅਸੀਂ 3 ਬੰਦੇ ਸੀਗੇ 15 20 ਬੰਦੇ ਤੋਂ ਜ਼ਿਆਦਾ ਹੀ ਸੀਗੇ ਤੇ ਖੰਡੇ ਉਹ ਡੰਡੇ ਬੇਸਬਾਲ ਦੇ ਆਪਣੇ ਪਿਸਟਰ ਇਹਨਾਂ ਦੇ ਕੋਲ ਸੀਗੇ ਤੇ ਕਿਤੇ ਨੂੰ ਇਥੇ ਪ੍ਰਤੀਕ ਇਹਨਾਂ ਨੂੰ ਕਰਾਉਂਦੇ ਆਂ ਅਸੀਂ ਆਪਣੇ ਜਿਹੜੇ ਸਾਡੇ ਜੀਐਮ ਦਵਿੰਦਰ ਭਾਜੀ ਉਹਨਾਂ ਨੂੰ ਫੋਨ ਕੀਤਾ ਕਿ ਭਾਜੀ ਸਾਣਾ ਇੱਦਾਂ ਤਾਂ ਸਾਡੇ ਠੇਕੇ ਸਾਹਮਣੇ ਹੀ ਬਲਦਤ ਹੋ ਗਈ ਆ ਬਾਕੀ ਕਿੰਨੇ ਵਜੇ ਦਾ ਹੈ ਇਹ ਵਾਕਿਆ ਕਰੀਬ ਭਾਜੀ ਟਾਈਮ ਮੇਰੇ ਫੋਨ ਵਿੱਚ ਚੁਣਾ ਜਦੋਂ ਕਾਲ ਕੀਤੀ ਦਾ ਅੰਦਾਜ਼ਾ ਬਾਰਕ ਵਹੀ ਦਾ ਹੁਣਾ 12:30 ਦਾ ਜਿਆਦਾ ਉਹਨਾਂ ਨੇ ਇਹ ਹੀ ਕਿਹਾ ਕਿ ਹੋਨ ਤੁਸੀਂ ਰੇਡ ਮਾਰ ਕੇ ਦਿਖਾਓ ਭਗਤਨਗਰ ਮੰਨ ਲੈ ਕਿ ਜਦੋਂ ਤੇ ਅੰਨੀ ਸ਼ਰਾਬ ਵੇਕਦੀ ਆ ਸਾਰੇ ਹੁਸ਼ਿਆਰਪੁਰ ਨੂੰ ਪਤਾ ਕਿ ਉਥੇ ਅੰਨੀ ਸ਼ਰਾਬ ਵੇਕਦੀ ਆ ਤੇ ਹੁਣ ਕਹਿੰਦਾ ਪਾਲੇ ਤੂੰ ਹੁਣ ਰੇਡ ਮਾਰ ਕੇ ਦਿਖਾ ਭਗਤਨਗਰ ਦੇ ਵਿੱਚ ਤੇ ਮੇਤੇ ਟਾਰਗੇਟ ਕਰਕੇ ਮੈਨੂੰ ਹੀ ਕਿਹਾ ਕਿ ਅਸਲਾ ਦਿਖਾ ਕੇ ਵੀ ਕਪਾਲੇ ਨੂੰ ਬਾਹਰ ਕੱਢ ਗੱਡੀ ਵਿੱਚੋਂ ਤੇ ਮੇਰੇ ਨਾਲਦਿਆਂ ਦੇ ਵੀ ਕਾਫੀ ਸੱਟਾਂ ਮਾਰੀਆਂ ਤੇ ਮੇਰੇ ਵੀ ਕਾਫੀ ਸੱਟਾਂ ਮਾਰੀਆਂ ਇਹਨਾਂ ਨੇ ਤੇ ਨੇਹ ਸ਼ਰਾਬ ਵੇਚਦੇ ਭਾਜੀ ਕਹਿ ਕੇ ਬ੍ਰਾਂਚ ਕਹਿ ਕੇ ਨੇਹ ਸ਼ਰਾਬ ਵੇਚਦੇ ਆ ਤੇ ਕੱਲ ਇਹਨਾਂ ਦੇ ਸ਼ਰਾਬ ਦੀ ਜਦੋਂ ਰੇਡ ਕੀਤੀ ਉਹੀ ਇਹਨਾਂ ਨੇ ਅੱਜ ਖੁੰਦ ਕੱਢੀ ਸਾਡੇ ਨਾਲ ਇਸ ਤਰ੍ਹਾਂ ਤਾਂ ਕੋਈ ਵੀ ਅੱਗੇ ਤੋਂ ਕਾਰੋਬਾਰ ਨਹੀਂ ਲਏਗਾ ਭਾਜੀ ਸ਼ਰਾਬ ਦਾ ਇਹਦਾ ੱਤਕਾ ਹੋਏਗਾ ਪ੍ਰਸ਼ਾਸਨ ਦਾ ਕੰਮ ਆ ਇੱਕ ਸਰਕਾਰੀ ਕੰਮ ਆ ਜੇ ਸਰਕਾਰੀ ਕੰਮ ਦੇ ਵਿੱਚ ਇਸ ਤਰ੍ਹਾਂ ੱਤਕਾ ਹੋਣ ਲੱਪੇ ਤੇ ਆਮ ਬੰਦਾ ਕੀ ਕਰੂਗਾ ਗੱਡੀ ਵੀ ਤੋੜ ਦਿੰਦੀ ਆਪਣੇ ਲੋ ਤਾਂ ਸਾਨੂੰ ਮਾਰ ਕੇ ਸਿੱਟ ਗਏ ਸੀ ਮਰ ਗਏ ਹੁਣ ਤਿੰਨ ਜਾਣੇ ਚਲੋ ਅਸੀਂ ਚਲੀ ਗਏ ਪਾਲਾ ਦਾ ਦੱਲਾ ਮਾਰ ਗਿਆ ਹੁਣ ਚਲੋ ਅਸੀਂ ਚਲੀ ਗਏ ਆਪਣੇ ਲੋ ਤਾਂ ਮਾਰ ਕੇ ਛੁੱਟ ਗਏ ਸੀ ਸਾਨੂੰ ਪੁਲਿਸ ਹੁਣ ਆ ਗਈ ਹੈ ਹੁਣ ਮੌਕੇ ਤੇ ਪੁਲਿਸ ਆ ਗਈ ਹੈ ਹੁਣ ਬਿਆਨ ਲੈ ਲਏ ਸਭ ਕੁਝ ਹੋ ਗਿਆ ਪੁਲਿਸ ਦੀ ਕਾਰਵਾਈ ਚੱਲ ਰਹੀ ਹੈ ਇੱਕ ਸਾਨੂੰ ਇੱਕ ਹੁਣੇ ਰੀਸੈਂਟਲੀ ਜਿਹੜੇ ਇਨਫੋਰਮੇਸ਼ਨ ਸਾਨੂੰ ਰਿਸੀਵ ਹੋਈ ਸੀ ਕਿ ਜਿਹੜੇ ਠੇਕੇਦਾਰ ਦੇ ਰਹਿੰਦੇ ਉਹਨਾਂ ਦੇ ਜਿਹੜੇ ਮਨੀ ਨਾਮਕ ਨੌਜਵਾਨ ਜਿਹੜਾ ਹਮਲਾ ਕੀਤਾ ਹੈ ਇਹ ਇਸ ਮੰਦਰੀ ਚਸਨੀ ਸਿਵਲ ਹਸਪੀਟਲ ਉਹ ਜੀ ਤੇ ਡਾਕਟਰ ਦੀ ਸਭ ਜਿਹੜੀ ਐਮਐਲਰ ਜੀ ਉਹ ਵੀ ਕਰ ਰਹੇ ਜੋ ਬਿਆਨੇ ਦਰਜ ਕਰਾਣੇ ਉਸ ਐਸ ਪਰ ਸਟੇਟਮੈਂਟ ਜਿਹੜਾ ਆ ਜਿਹੜੀ ਮੁਕਦਮਾ ਦਰਜ ਕੀਤਾ ਜਾਵੇ ਸਿਰ ਕਿੰਨੇ ਕਹੇ ਦਾ ਬਾਕਿਆ ਤੇ ਕਿੰਨੇ ਕਲੂਜ਼ ਕਿੰਨੀਆਂ ਗੱਡੀਆਂ ਦੇ ਚਾਹੁੰਦਾ ਤੁਹਾਨੂੰ ਇਹ 11 12 ਵੀ ਦੀ ਗੱਲ ਆ ਸਾਨੂੰ ਹੋਣੀ ਇਨਫੋਰਮੇਸ਼ਨ ਆਈ ਇਹ ਦਸਤੂਦ ਜਿਹੜਾ ਸਟੇਟਮੈਂਟ ਲਿਖਾਣ ਦੀ ਫੇਰੀ ਮੈਂ ਤੁਹਾਨੂੰ ਕਲੀਅਰ ਦੱਸ ਸਕਦਾ ਤੇ ਜਖਮੀ ਕਿੰਨੇ ਦੋ ਤੁਹਾਨੂੰ ਮੈਂ ਅਸੀਂ ਕਹਿੰਦੇ ਆ ਦੋ ਬੰਦੇ ਜਖਮੀ Biro Report, SMZ News.